ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੁਗ ਜੁਗ ਭਗਤ ਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰਨਾਕ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪਹਿਲਾ। ਜੋਗੀ ਹੋਵੈ ਜੋਗਵੈ ਭੋਗੀ ਹੋਵੈ ਖਾਈ। ਤਪਿਆ ਹੋਵੈ ਤਪ ਕਰੇ, ਤੀਰਥ ਮਲ ਮਲ ਨਾਏ। ਜੋਗੀ ਹੋਵੈ ਜੋਗਵੈ ਭੋਗੀ ਹੋਵੈ ਖਾਈ।
ਤਪੀਆ ਹੋਵੈ ਤਪ ਕਰੇ, ਤੀਰਥ ਮਲ ਮਲ ਨਾਏ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹੈ ਅਲਾਏ। ਰਹਾਉ। ਜੈਸਾ ਬੀਜੈ ਸੋ ਲੁਣੈ, ਜੋ ਖੱਟੇ ਸੋ ਖਾਈ। ਅੱਗੇ ਪੁੱਛ ਨ ਹੋਵਈ, ਜੇ ਸਣ ਨਿਸਾਣੈ ਜਾਏ। ਤੈਸੋ ਜੈਸਾ ਕਾਢੀਐ, ਜੈਸੀ ਕਾਰ ਕਮਾਈ। ਜੋ ਦਮ ਚਿਤ ਨ ਆਵਈ, ਸੋ ਦਮ ਬਿਰਥਾ ਜਾਏ। ਇਹੋ ਤਨ ਵੇਚੀ ਬੈ ਕਰੀ, ਜੇ ਕੋ ਲੈ ਵਿਕਾਈ। ਨਾਨਕ ਕੰਮ ਨ ਆਵਈ, ਜਿਤ ਤਨ ਨਾਹੀ ਸੱਚਾ ਨਾਉ। ਇਹੋ ਤਨ ਵੇਚੀ ਵੈ ਕਰੀ, ਜੇ ਕੋ ਲੈ ਵਿਕਾਈ। ਨਾਨਕ ਕੰਮ ਨ ਆਵਈ, ਜਿਤ ਤਨ ਨਾਹੀ ਸੱਚਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਤੀਹ ਅੰਗ ਦੇ ਉੱਤੇ ਸੁਭਾਇਮਾਨ, ਸੂਹੀ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਾਰਿਆਂ ਤੋਂ ਵੱਡੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਸੂਹੀ ਰਾਗ ਦੇ ਵਿੱਚ ਸੱਤ ਸੌ ਤੀਹ ਅੰਗ ਦੇ ਉੱਤੇ ਸੁਭਾਇਮਾਨ। ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਜੋਗੀ ਨੇ ਨਾ, ਉਹਨਾਂ ਨੂੰ ਜੋਗ ਕਮਾਉਣਾ ਹੀ ਸਭ ਤੋਂ ਵੱਡੀ ਗੱਲ ਲੱਗਦੀ ਆ। ਉਹਨਾਂ ਨੂੰ ਲੱਗਦਾ ਕਿ ਅਸੀਂ ਨੇ ਰੱਬ ਨੂੰ ਪਾ ਲਿਆ। ਜੋਗੀ ਹੋਵੈ ਜੋਗਵੈ, ਭੋਗੀ ਹੋਵੈ ਖਾਏ। ਜਿਹੜੇ ਲੋਕ ਕਹਿੰਦੇ ਗ੍ਰਸਤੀ ਨੇ, ਉਹ ਕਹਿੰਦੇ ਭੋਗਾਂ ਦੇ ਵਿੱਚ ਖੱਚਤ ਨੇ, ਤੇ ਉਹ ਬਸ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਕਹਿੰਦੇ ਉਹ ਬਸ ਭੋਗਾਂ ਦੇ ਵਿੱਚ ਹੀ ਖੱਚਤ ਨੇ, ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਇੱਥੇ ਹੀ ਸਾਰਾ ਕੁਝ ਹੈ। ਤਪੀਆ ਹੋਵੈ ਤਪ ਕਰੇ, ਤੀਰਥ ਮਲ ਮਲ ਨਹਾਏ। ਕਹਿੰਦੇ ਜਿਹੜੇ ਤਪ ਕਰਨ ਵਾਲੇ ਨੇ ਨਾ, ਉਹ ਤਪ ਕਰਦੇ ਨੇ, ਉਹਨਾਂ ਨੂੰ ਤਪ ਦੇ ਵਿੱਚੋਂ ਇਦਾਂ ਲੱਗਦਾ ਕਿ ਅਸੀਂ ਨੇ ਤੇ ਰੱਬ ਨੂੰ ਪਾ ਲਿਆ। ਤੀਰਥ ਮਲ ਮਲ ਨਹਾਏ, ਕਹਿੰਦੇ ਉਹ ਤੀਰਥਾਂ ਤੇ ਜਾਂਦੇ ਨੇ ਬੜੀ ਸ਼ਰਧਾ ਦੇ ਨਾਲ, ਬੜੇ ਪਿਆਰ ਦੇ ਨਾਲ ਆਪਣੇ ਪਿੰਡੇ ਨੂੰ ਮਲ ਮਲ ਕੇ ਉੱਥੇ ਨਹਾਉਂਦੇ ਆ। ਜੋਗੀ ਹੋਵੇ ਜੋਗਵੈ, ਭੋਗੀ ਹੋਵੇ ਖਾਏ, ਤਪੀਆ ਹੋਵੇ ਤਪ ਕਰੇ, ਤੀਰਥ ਮਲ ਮਲ ਨਹਾਏ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਕਹੈ ਜੇ ਕੋ ਬਹਿ ਅਲਾਏ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੋਈ ਇਸ ਤਰ੍ਹਾਂ ਦਾ ਹੋਵੇ, ਤੇਰਾ ਸੱਦੜਾ ਸੁਣੀਜੈ ਭਾਈ, ਜਿਹੜਾ ਤੇਰੇ ਬਚਨ ਸੁਣਾਵੇ ਮੈਨੂੰ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹਿ ਅਲਾਏ, ਜਿਹੜਾ ਮੇਰੇ ਕੋਲ ਬੈਠ ਜੇ ਨਾ, ਮੈਨੂੰ ਬੈਠ ਕੇ ਉਸ ਪਰਮਾਤਮਾ ਦੀਆਂ ਗੱਲਾਂ ਸੁਣਾਵੇ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਕਹਿੰਦੇ ਜਿਹੜੀਆਂ ਬਾਬਿਆਂ ਦੀਆਂ ਗੱਲਾਂ ਹੁੰਦੀਆਂ ਨੇ ਨਾ, ਬਾਬਿਆਂ ਦੀਆਂ ਕਹਾਣੀਆਂ ਹੁੰਦੀਆਂ ਨੇ, ਬਾਬਿਆਂ ਦੇ ਬਚਨ ਹੁੰਦੇ ਐ, ਕਹਿੰਦੇ ਜੇ ਕੋਈ ਉਹ ਸੁਣਾਵੇ ਨਾ, ਜਿਹੜੀ ਪੁੱਤਾਂ ਤੋਂ ਸੁਪੁੱਤਰ ਕਰ ਦਿੰਦੀਆਂ ਨੇ, ਕਹਿੰਦੇ ਜੇ ਉਹ ਸੁਣਾਵੇ ਕੋਈ ਤਾਂ ਆਨੰਦ ਆਵੇ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੋਗੀ ਜਿਹੜੇ ਐ ਉਹ ਜੋਗ ਕਮਾਉਂਦੇ ਨੇ, ਪਰ ਕਹਿੰਦੇ ਰੱਬ ਨੂੰ ਨਹੀਂ ਪਾ ਸਕਦੇ ਉਹ। ਜਿਹੜੇ ਤਪੀਏ ਨੇ ਉਹ ਕਹਿੰਦੇ ਤਪ ਕਰਦੇ ਐ, ਪਰ ਕਹਿੰਦੇ ਉਹ ਰੱਬ ਨੂੰ ਨਹੀਂ ਪਾ ਸਕਦੇ। ਤਪੀਆ ਹੋਵੇ ਤਪ ਕਰੇ, ਤੀਰਥ ਮਲ ਮਲ ਨਾਏ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਕਹਿ ਰਹੇ ਆ ਜੀ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹੇ ਅਲਾਈ। ਜਿਹੜਾ ਮੇਰੇ ਕੋਲ ਬੈਠ ਕੇ ਮੈਨੂੰ ਤੇਰੀ ਬਾਤ ਸੁਣਾਵੇ, ਜਿਹੜਾ ਕੋਈ ਤੇਰੀਆਂ ਗੱਲਾਂ ਸੁਣਾਵੇ, ਮੈਨੂੰ ਤੇ ਅਸਲ 'ਚ ਉਹ ਸੋਹਣਾ ਲੱਗਦਾ ਕਹਿੰਦੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ, ਗੁਰੂ ਸਾਹਿਬ ਦੇ ਬਚਨ ਵੀ ਨੇ ਕਿ ਜਿਸ ਪਾਸ ਬੈਠੇ ਆ ਸੋਹੀਐ ਸਭਨਾਂ ਦਾ ਵਿਸਾਹੋ, ਕਿ ਜਿਹੜਾ ਗੁਰੂ ਦੇ ਕੋਲ ਵੀ ਬੈਠਣ ਲੱਗ ਗਿਆ ਨਾ, ਉਹਦੀ ਵੀ ਸੋਭਾ ਹੋ ਜਾਣੀ ਹੈ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੈਸਾ ਬੀਜੈ ਸੋ ਲੁਣੇ, ਜੋ ਖੱਟੇ ਸੋ ਖਾਏ। ਕਹਿੰਦੇ ਅਸਲ ਦੇ ਵਿੱਚ ਜਿਸ ਤਰ੍ਹਾਂ ਦਾ ਇਨਸਾਨ ਬੀਜ ਬੀਜਦਾ ਹੈ ਨਾ, ਉਸ ਤਰ੍ਹਾਂ ਦਾ ਹੀ ਉਹਨੂੰ ਅੱਗਿਓਂ ਫਲ ਮਿਲਦਾ। ਜੇ ਹੁਣ ਕਿਸੇ ਬੰਦੇ ਨੇ ਬੀਜ ਦਾਖਾਂ ਦੇ ਬੀਜੇ ਨੇ ਤਾਂ ਉਹਨੂੰ ਕਹਿੰਦੇ ਦਾਖਾਂ ਹੀ ਮਿਲਣਗੀਆਂ। ਜੇ ਕਿਸੇ ਨੇ ਕਿੱਕਰਾਂ ਦੇ ਬੀਜ ਬੀਜ ਲਏ ਤਾਂ ਫਿਰ ਕੰਡੇ ਤੇ ਖਾਣੇ ਹੀ ਪੈਣਗੇ, ਕੰਡੇ ਤੇ ਚੁਗਣੇ ਹੀ ਪੈਣਗੇ ਨਾ। ਜੇ ਘਰ ਦੇ ਵਿੱਚ ਆਪਾਂ ਨੇ ਕਿੱਕਰਾਂ ਦੇ ਬੀਜ ਬੀਜ ਲਏ, ਕੰਡੇ ਤੇ ਚੁਗਣੇ ਹੀ ਪੈਣਗੇ। ਜੈਸਾ ਬੀਜੈ ਸੋ ਲੂਣੇ। ਇਸੇ ਤਰ੍ਹਾਂ ਹੀ ਕਹਿੰਦੇ ਜੇ ਤੁਸੀਂ ਗੁਰਬਾਣੀ ਪੜ੍ਹੋਗੇ ਤਾਂ ਤੁਹਾਨੂੰ ਉਹਦਾ ਫਲ ਅਲੱਗ ਮਿਲਣਾ, ਜੇ ਤੁਸੀਂ ਜੋਗ ਕਮਾਓਗੇ ਉਹਦਾ ਫਲ ਅੱਡ ਮਿਲਣਾ, ਜੇ ਤਪ ਕਰੋਗੇ ਉਹਦਾ ਫਲ ਕੋਈ ਅਲੱਗ ਮਿਲਣਾ। ਪਰ ਜੇ ਕੋਈ ਕਹਿੰਦੇ ਮੈਨੂੰ ਬਾਤਾਂ ਸੁਣਾਵੇ ਨਾ ਪ੍ਰਮਾਤਮਾ ਦੀਆਂ, ਕਹਿੰਦੇ ਉਹਦਾ ਫਲ ਫਿਰ ਅਲੱਗ ਮਿਲਣਾ। ਕਿਉਂਕਿ ਜਿਹੜਾ ਕੁਝ ਬੀਜਾਂਗੇ ਵੱਢਾਂਗੇ ਤੇ ਉਹੀ ਕੁਝ ਨਾ ਸੀ। ਜੈਸਾ ਬੀਜੈ ਸੋ ਲੁਣੈ, ਜੋ ਖੱਟੇ ਸੋ ਖਾਏ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਨਾ ਕਿ ਜਿਹਾ ਬੀਜੈ ਸੋ ਲੁਣੈ, ਜਿਹੜਾ ਕੁਝ ਬੀਜ ਰਹੇ ਆ ਬਸ ਉਹੀ ਸਾਨੂੰ ਮਿਲ ਰਿਹਾ। ਅੱਗੇ ਪੁੱਛ ਨਾ ਹੋਵਈ ਜੇ ਸਣ ਨਿਸਾਣੈ ਜਾਏ। ਕਹਿੰਦੇ ਅੱਗੇ ਪਰਮਾਤਮਾ ਦੇ ਦਰ ਤੇ ਕਹਿੰਦੇ ਉਹਨਾਂ ਦੀ ਪੁੱਛ ਨਹੀਂ ਹੋਣੀ। ਕਹਿੰਦੇ ਪੁੱਛ ਕਿਹਨਾਂ ਦੀ ਹੋਣੀ ਹੈ? ਜਿਨ੍ਹਾਂ ਦੇ ਕੋਲ ਨਾਮ ਦਾ ਧਨ ਇਕੱਠਾ ਕੀਤਾ ਉਹਨਾਂ ਦੀ ਪੁੱਛ ਹੋਣੀ ਹੈ। ਸਣ ਨਿਸਾਣੇ ਜਾਏ, ਨਿਸਾਣੇ ਦਾ ਭਾਵ ਹੁੰਦਾ ਜਿਵੇਂ ਪਹਿਲਿਆਂ ਸਮਿਆਂ ਦੇ ਵਿੱਚ ਨਾ, ਅੱਜ ਤੋਂ ਵੀਹ ਕੁ ਸਾਲ ਪਹਿਲਾਂ ਜਦੋਂ ਜਾਈਏ ਅਸੀਂ ਪਿੱਛੇ, ਤਾਂ ਚੁੰਗੀ ਕਟਾਇਆ ਕਰਦੇ ਸੀ। ਨਿਸ਼ਾਨੇ ਦਾ ਭਾਵ ਹੁੰਦਾ ਚੁੰਗੀ ਕਟਾ ਲੈਣੀ, ਕਿ ਜੇ ਚੁੰਗੀ ਨਹੀਂ ਕਟਾਈ ਤਾਂ ਅੱਗੇ ਥੋੜਾ ਜਾਣ ਦੇਣਾ। ਅੱਗੇ ਪੁੱਛ ਨਾ ਹੋਵੇ ਜੇ ਸਣ ਨਿਸ਼ਾਨੇ ਜਾਏ। ਕਹਿੰਦੇ ਜੇ ਤੇਰੇ ਕੋਲ ਉਹ ਕਾਗਜ਼ੇ ਨਹੀਂ ਹੈਗੇ, ਤੇਰੀ ਅੱਗੇ ਪੁੱਛ ਨਹੀਂ ਹੋਣੀ। ਅੱਗੇ ਪੁੱਛ ਤੇਰੀ ਤਾਂ ਹੋਣੀ ਹੈ ਜੇ ਤੇਰੇ ਕੋਲੇ ਉਹ ਚੁੰਗੀ ਕਟਾ ਕੇ ਉਹ ਕਾਗਜ਼ ਤੇਰੇ ਕੋਲ ਨੇ, ਰਸੀਦ ਤੇਰੇ ਕੋਲ ਹੈ। ਜੇ ਸਾਡੇ ਕੋਲ ਰਹਿਰਾਸ ਦਾ ਭਾਵ ਹੁੰਦਾ, ਜੇ ਜਿਹੜਾ ਰਸਤੇ ਦਾ ਸਾਡਾ ਆਸਣ ਹੈ, ਸਾਡਾ ਸਮਾਨ ਹੈ, ਉਹ ਕਹਿੰਦੇ ਤੇਰੇ ਕੋਲ ਹੈ ਨਹੀਂ, ਫਿਰ ਅੱਗੇ ਕਿਵੇਂ ਜਾਏਗਾ? ਕਹਿੰਦੇ ਅੱਗੇ ਪੁੱਛ ਨਾ ਹੋਵਈ ਜੇ ਸਣ ਨਿਸਾਣੈ ਜਾਏ। ਕਹਿੰਦੇ ਅੱਗੇ ਪੁੱਛ ਨਹੀਂ ਹੋਣੀ ਜੇ ਚੁੰਗੀ ਨਹੀਂ ਕਟਾਈ ਹੋਈ ਤੇਰੀ। ਤੈਸੋ ਜੈਸਾ ਕਾਢੀਐ ਜੈਸੀ ਕਾਰ ਕਮਾਈ। ਕਹਿੰਦੇ ਜਿਹੜਾ ਤਪ ਕਰਦਾ ਉਹਦਾ ਨਾਂ ਤਪੀਆ ਪੈ ਗਿਆ, ਜਿਹੜਾ ਜੋਗ ਕਰਦਾ ਉਹਨੂੰ ਜੋਗੀ ਕਹਿਣ ਲੱਗੇ, ਜਿਹੜਾ ਗੁਰਦੁਆਰੇ ਦਾ ਗ੍ਰੰਥੀ ਪਾਠ ਕਰਦਾ ਉਹਨੂੰ ਭਾਈ ਜੀ ਗ੍ਰੰਥੀ ਕਹਿਣ ਲੱਗੇ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੈਸੋ ਜੈਸਾ ਕਾਢੀਐ ਜੈਸੀ ਕਾਰ ਕਮਾਈ। ਕਹਿੰਦੇ ਜਿਸ ਤਰ੍ਹਾਂ ਦਾ ਬੰਦਾ ਕੰਮ ਕਰਦਾ ਉਸ ਤਰ੍ਹਾਂ ਦੇ ਉਹਦਾ ਨਾਂ ਪੈ ਜਾਂਦਾ। ਜੇ ਹੁਣ ਕੋਈ ਗੱਡੀ ਚਲਾਉਣ ਲੱਗ ਗਿਆ ਉਹਨੂੰ ਡਰਾਈਵਰ ਕਹਿਣ ਲੱਗ ਗਏ। ਜਿਹੜਾ ਕੋਈ ਬੰਦਾ ਮਿਸਤਰੀ ਬਣ ਗਿਆ, ਚਾਹੇ ਉਹ ਜੱਟਾਂ ਦਾ ਹੀ ਹੋਵੇ, ਕਹਿੰਦੇ ਉਹਨੂੰ ਮਿਸਤਰੀ ਕਹਿਣ ਲੱਗ ਜਾਂਦੇ ਆ। ਜਿਹੜਾ ਲੋਹੇ ਦਾ ਕੰਮ ਕਰਨ ਲੱਗ ਗਿਆ, ਉਹ ਚਾਹੇ ਕਿਸੇ ਵੀ ਧਰਮ ਕਿਸੇ ਵੀ ਜਾਤੀ ਦਾ ਹੋਵੇ, ਉਹਨੂੰ ਲੋਕ ਲੋਹਾਰ ਕਹਿਣ ਲੱਗ ਜਾਂਦੇ, ਕਿਉਂਕਿ ਕੰਮ ਜਿਹੜਾ ਕਰਦੇ ਨਾ ਉਸ ਤਰ੍ਹਾਂ ਦਾ ਹੀ ਉਹਦਾ ਨਾਂ ਪੈ ਜਾਂਦਾ। ਜੇ ਬੰਦਾ ਗੁਰੂ ਦੇ ਨਾਲ ਜੁੜ ਗਿਆ ਉਹਨੂੰ ਬੰਦਾ ਫਿਰ ਬਾਬਾ ਜੀ ਕਹਿਣ ਲੱਗ ਜਾਂਦੇ ਆ ਸਾਡੇ ਲੋਕ, ਕਿਉਂਕਿ ਜਿਸ ਤਰ੍ਹਾਂ ਦਾ ਕੰਮ ਹੈ ਉਸ ਤਰ੍ਹਾਂ ਦੇ ਹਿਸਾਬ ਦੇ ਨਾਲ ਉਹਨਾਂ ਦੇ ਨਾਂ ਪੈ ਜਾਂਦਾ। ਤੈਸੋ ਜੈਸਾ ਕਾਢੀਐ ਜੈਸੀ ਕਾਰ ਕਮਾਈ। ਜਿਸ ਤਰ੍ਹਾਂ ਦੇ ਅਸੀਂ ਕਾਰ ਕਰਦੇ ਆ, ਜਿਸ ਤਰ੍ਹਾਂ ਦਾ ਅਸੀਂ ਕੰਮ ਕਰਦੇ ਆ, ਉਸ ਤਰ੍ਹਾਂ ਦਾ ਫਿਰ ਉਹਦਾ ਕਹਿੰਦੇ ਨਾਂ ਪੈ ਜਾਂਦਾ। ਸੋ ਦਮ ਚਿੱਤ ਨਾ ਆਵੇ ਸੋ ਦਮ ਬਿਰਥਾ ਜਾਏ। ਕਹਿੰਦੇ ਸਾਨੂੰ ਮਿਲੇ ਆ ਚੌਵੀ ਹਜ਼ਾਰ ਸਾਹ ਦਿਨ ਦੇ, ਦਿਨ ਤੇ ਰਾਤ ਚ ਬੰਦਾ ਚੌਵੀ ਹਜ਼ਾਰ ਸਾਹ ਲੈ ਜਾਂਦਾ। ਕਹਿੰਦੇ ਜੋ ਦਮ ਚਿੱਤ ਨਾ ਆਵੇ, ਕਹਿੰਦੇ ਜਿਹੜਾ ਦਮ ਸਾਡਾ ਜਾ ਰਿਹਾ ਨਾ ਬੇਅਰਥ ਲੰਘ ਰਿਹਾ, ਜੇ ਅਸੀਂ ਪ੍ਰਮਾਤਮਾ ਨੂੰ ਯਾਦ ਹੀ ਨਹੀਂ ਕੀਤਾ, ਕਹਿੰਦੇ ਉਹ ਸੌ ਦਮ ਬਿਰਥਾ ਜਾਏ। ਕਹਿੰਦੇ ਜੇ ਚੌਵੀ ਹਜ਼ਾਰ ਸਾਹ ਸਾਡਾ ਅਸੀਂ ਪਰਮਾਤਮਾ ਨੂੰ ਚੇਤਾ ਹੀ ਨਹੀਂ ਕੀਤਾ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਚੌਵੀ ਹਜ਼ਾਰ ਸਾਹ ਜਿਹੜਾ ਉਹ ਬੇਅਰਥ ਲੰਘ ਗਿਆ। ਕਿਉਂ ਬੇਅਰਥ ਜਾ ਰਹੇ ਹੈ? ਕਹਿੰਦੇ ਇਹ ਕੀਮਤੀ ਨੇ, ਜਿਨ੍ਹਾਂ ਦੀ ਕੀਮਤ ਬਹੁਤ ਜ਼ਿਆਦਾ ਹੈ। ਜਦੋਂ ਬੰਦੇ ਦੇ ਅੰਦਰ ਸਾਹ ਘਟ ਜਾਂਦੇ ਆ ਨਾ, ਮੰਜੇ ਤੇ ਪਿਆ ਹੁੰਦਾ, ਅਸੀਂ ਕਹਿਣ ਲੱਗ ਜਾਂਦੇ ਕਿ ਹੁਣ ਤੇ ਥੋੜੇ ਸਮੇਂ ਦਾ, ਉਦੋਂ ਚਾਹੇ ਡਾਕਟਰਾਂ ਨੂੰ ਜਿੰਨੇ ਮਰਜ਼ੀ ਰੁਪਈਏ ਦੇ ਦਿਓ, ਕਹਿੰਦੇ ਫਿਰ ਦਮ ਨਹੀਂ ਪੈਂਦੇ ਅੰਦਰ। ਕਹਿੰਦੇ ਜਿਹੜੇ ਦਮ ਨੇ ਨਾ, ਜਿਹੜੇ ਸਾਹ ਨੇ, ਕਹਿੰਦੇ ਇਹਨਾਂ ਨੂੰ ਬੇਅਰਥ ਨਾ ਗਵਾਈਏ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕੌਡੀਆਂ ਦੇ ਭਾਅ ਜਾ ਰਹੇ ਆ, ਇਹਨੂੰ ਕਹਿੰਦੇ ਕਿਸੇ ਕੰਮ 'ਚ ਲਾ ਲਈਏ, ਗੁਰੂ ਦੇ ਕੰਮ 'ਚ, ਗੁਰੂ ਦੀ ਸੇਵਾ 'ਚ।
ਸੋ ਜੋ ਦਮ ਚਿੱਤ ਨਾ ਆਵੇ ਸੋ ਦਮ ਬਿਰਥਾ ਜਾਏ। ਕਹਿੰਦੇ ਬੇਅਰਥ ਲੰਘ ਰਿਹਾ ਜੀ, ਬੇਅਰਥ। ਇਹੋ ਤਨ ਵੇਚੀ ਵੈ ਕਰੇ, ਜੇ ਕੋ ਲਏ ਵਿਕਾਏ। ਵੇਚੀ ਬੈ ਕਰੇ, ਬੈ ਜਿਹੜੀ ਚੀਜ਼ ਅਸੀਂ ਕਿਸੇ ਤੋਂ ਰੁਪਈਏ ਲੈ ਕੇ ਉਹਦੇ ਨਾਂ ਕਰਾ ਦਿੰਦੇ, ਉਹਨੂੰ ਕਹਿੰਦੇ ਨੇ ਵੈ ਕਰਤੀ ਭਾਈ ਅਸੀਂ ਨੇ ਇਹ ਚੀਜ਼। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹੋ ਤਨ ਵੇਚੀ ਵੈ ਕਰੀ, ਜੇ ਕੋ ਲਏ ਵਿਕਾਏ। ਜਿਹੜਾ ਮੈਨੂੰ ਪ੍ਰਮਾਤਮਾ ਦਾ ਨਾਮ ਦੱਸੇ ਨਾ, ਕਹਿੰਦੇ ਮੈਂ ਆਪਣਾ ਤਨ ਉਦੋਂ ਬੈ ਕਰਦੇ ਆ ਕਿ ਜੋ ਮਰਜ਼ੀ ਕਰ ਲਈ ਤਨ ਦੇ ਨਾਲ, ਪਰ ਮੈਨੂੰ ਗੁਰੂ ਦੀ ਗੱਲ ਸੁਣਾ ਦੇ। ਕਹਿੰਦੇ ਬੈ ਕਰੀ, ਜਿਹੜੀਆਂ ਗੱਲਾਂ ਸੰਸਾਰ ਦੇ ਵਿੱਚ ਪ੍ਰਚਲਿਤ ਸੀ ਨਾ, ਉਹੀ ਗੱਲਾਂ ਗੁਰੂ ਸਾਹਿਬ ਨੇ ਗੁਰਬਾਣੀ 'ਚ ਲਿਖੀਆਂ ਨੇ। ਅੱਜ ਬੰਦਾ ਕਹਿੰਦਾ ਅਸੀਂ ਜ਼ਮੀਨ ਖਰੀਦ ਲਈ, ਤੇ ਪਹਿਲਾਂ ਕਹਿੰਦੇ ਸੀ ਵੈ ਕਰਤੀ ਕਿ ਉਹ ਜ਼ਮੀਨ ਹੁਣ ਮੇਰਾ ਹਿੱਸਾ ਨਹੀਂ ਹੈ, ਮੇਰਾ ਹੱਕ ਨਹੀਂ ਹੈ। ਕੋਈ ਵੀ ਗੱਡੀ ਹੈ, ਕੋਈ ਕਾਰ ਹੈ, ਕੋਈ ਮੋਟਰਸਾਈਕਲ ਹੈ, ਜਿਹੜੀ ਅਸੀਂ ਬੈ ਕਰਤੀ, ਕਿਸੇ ਤੋਂ ਪੈਸੇ ਲੈ ਲਏ, ਉਹਦੇ ਤੇ ਫਿਰ ਸਾਡਾ ਹੱਕ ਨਹੀਂ ਹੁੰਦਾ। ਇੱਥੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਕੋਈ ਮੈਨੂੰ ਪਰਮਾਤਮਾ ਦਾ ਨਾਮ ਸੁਣਾਵੇ ਨਾ, ਮੈਨੂੰ ਪਰਮਾਤਮਾ ਦੀ ਗੱਲ ਦੱਸੇ, ਕਹਿੰਦੇ ਮੈਂ ਆਪਣਾ ਸਰੀਰ ਉਹਨੂੰ ਬੈ ਕਰ ਦਿਆਂ ਕਿ ਜੋ ਮਰਜ਼ੀ ਕਰ ਲਈਏ ਸਰੀਰ ਦੇ ਨਾਲ, ਉਹਦੇ 'ਚ ਮੇਰਾ ਕੋਈ ਹੱਕ ਨਹੀਂ ਹੋਊਗਾ। ਕਹਿੰਦੇ ਜੋ ਮੈਨੂੰ ਤੂੰ ਬਸ ਪਰਮਾਤਮਾ ਦੀ ਗੱਲ ਸੁਣਾ ਦੇ। ਕਹਿੰਦੇ ਨਾਨਕ ਕੰਮ ਨਾ ਆਵੇ ਜਿਤ ਤਨ ਨਾਹੀ ਸੱਚਾ ਨਾਉ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਤਨ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੀ ਨਹੀਂ ਕਦੇ, ਸੱਚੇ ਨਾਮ ਦੇ ਨਾਲ ਜੁੜਿਆ ਹੀ ਨਹੀਂ ਕਦੇ, ਕਹਿੰਦੇ ਉਹ ਤਨ ਕਹਿੰਦੇ ਕਿਸ ਕੰਮ ਆਉਂਦਾ ਹੈ? ਉਹ ਤਨ ਕਿਸੇ ਕੰਮ ਨਹੀਂ ਹੈ। ਨਾਨਕ ਕੰਮ ਨਾ ਆਵੇ ਜਿਤ ਤਨ ਨਾਹੀ ਸੱਚਾ ਨਾਉ। ਬੰਦਾ ਕਹਿੰਦਾ ਮੈਂ ਬੜੀਆਂ ਤਰੱਕੀਆਂ ਕੀਤੀਆਂ, ਮੈਂ ਬਹੁਤ ਕੰਮ ਕੀਤੇ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੇ ਪਰਮਾਤਮਾ ਦਾ ਨਾਮ ਹੀ ਨਹੀਂ ਨਾ ਜ਼ਿੰਦਗੀ 'ਚ, ਆਹ ਸਰੀਰ ਦੇ ਅੰਦਰ ਜੇ ਪਰਮਾਤਮਾ ਦਾ ਨਾਮ ਹੀ ਨਹੀਂ ਹੈ, ਕਹਿੰਦੇ ਇਹ ਸਰੀਰ ਕਿਸੇ ਕੰਮ ਨਹੀਂ ਆਉਣਾ। ਠੀਕ ਹੈ, ਦੁਨੀਆ ਦੇ ਸਾਹਮਣੇ ਤੂੰ ਵੱਡਾ ਹੋਵੇਂਗਾ, ਪੈਸੇ ਵਾਲਾ ਹੋਵੇਂਗਾ, ਪਰ ਕਹਿੰਦੇ ਜੇ ਪਰਮਾਤਮਾ ਦਾ ਨਾਮ ਨਹੀਂ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਾਡੀਆਂ ਨਜ਼ਰਾਂ 'ਚ ਤੇ ਖਾਲੀ ਹੈ ਤੂੰ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਚਨ ਆਉਂਦੇ ਆ ਕਿ ਅਸੀਂ ਸੁਖ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਆ ਨਾ ਕਿ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੈ ਕੇ। ਕਹਿੰਦੇ ਜੇ ਅਸੀਂ ਗੁਰੂ ਦੀਆਂ ਨਜ਼ਰਾਂ 'ਚ ਨਹੀਂ ਆਏ, ਚਾਹੇ ਜਿੰਨੇ ਮਰਜ਼ੀ ਵੱਡੇ ਬਣ ਜਾਈਏ, ਕਹਿੰਦੇ ਸਰੀਰ ਕਿਸੇ ਕੰਮ ਨਹੀਂ ਹੈ। ਅਸੀਂ ਗੁਰੂ ਦੀਆਂ ਨਜ਼ਰਾਂ 'ਚ ਆਉਣਾ ਕਿ ਗੁਰੂ ਸਾਨੂੰ ਇੱਕ ਵਾਰ ਆਪਣੀਆਂ ਨਜ਼ਰਾਂ ਦੇ ਨਾਲ ਵੇਖ ਲਵੇ। ਕਹਿੰਦੇ ਜੇ ਗੁਰੂ ਨੇ ਵੇਖਿਆ ਹੀ ਨਹੀਂ, ਕਹਿੰਦੇ ਸਰੀਰ ਕਿਸੇ ਕੰਮ ਨਹੀਂ ਆਉਣਾ। ਸਾਨੂੰ ਗੁਰੂ ਸਾਹਿਬ ਇਹੀ ਸਮਝਾ ਰਹੇ ਕਿ ਜੋਗ ਕਮਾਉਣ ਵਾਲੇ ਉਹਨਾਂ ਨੇ ਕਿਹਾ ਸੀ ਜੋਗੀ ਬਣ ਗਏ, ਤਪ ਕਰਨ ਵਾਲੇ ਉਹਨਾਂ ਨੇ ਕਿਹਾ ਸੀ ਤਪੀਏ ਬਣ ਗਏ, ਪਰ ਕਹਿੰਦੇ ਸਾਨੂੰ ਤੇ ਜਿਹੜਾ ਕੋਈ ਪ੍ਰਮਾਤਮਾ ਦਾ ਨਾਮ ਸੁਣਾਵੇ, ਕਹਿੰਦੇ ਅਸਲ ਦੇ ਵਿੱਚ ਸਾਨੂੰ ਤੇ ਉਹ ਚੰਗਾ ਲੱਗਦਾ। ਕਹਿੰਦੇ ਜਿਹੜਾ ਕੁਛ ਅਸੀਂ ਬੀਜਦੇ ਆ ਉਹੀ ਕੁਝ ਸਾਨੂੰ ਵੱਢਣਾ ਪੈਣਾ। ਜੇ ਸਾਡੇ ਕੋਲ ਚੁੰਗੀ ਨਹੀਂ ਕਟਾਈ ਹੋਈ, ਕਹਿੰਦੇ ਅੱਗੇ ਤੇਰੀ ਪੁੱਛ ਨਹੀਂ ਹੋਣੀ। ਤੇ ਜਿਸ ਤਰ੍ਹਾਂ ਦੇ ਅਸੀਂ ਕੰਮ ਕਰਦੇ ਆ ਉਸ ਤਰ੍ਹਾਂ ਦੀ ਕਹਿੰਦੇ ਸਾਡੇ ਨਾਂ ਪੈ ਜਾਂਦੇ ਆ। ਤੇ ਜਿਹੜੇ ਸਾਡੇ ਦਮ ਨਿਕਲ ਰਹੇ ਆ, ਕਹਿੰਦੇ ਉਹ ਜੇ ਦਮ ਅਸੀਂ ਪਰਮਾਤਮਾ ਦਾ ਨਾਮ ਹੀ ਨਹੀਂ ਉਹਨਾਂ 'ਚ ਜਪਿਆ, ਕਹਿੰਦੇ ਉਹ ਤੇਰੇ ਦਮ ਜਿਹੜੇ ਵਿਰਥੇ ਜਾ ਰਹੇ ਆ। ਕਹਿੰਦੇ ਜੇ ਕੋਈ ਮੈਨੂੰ ਸੁਣਾਵੇ ਨਾ ਪਰਮਾਤਮਾ ਦੀ ਗੱਲ, ਮੈਂ ਆਪਣਾ ਸਰੀਰ ਵੀ ਉਹਦੇ ਹਵਾਲੇ ਕਰਦੇ ਆ, ਬੈ ਕਰਦੇ ਆ। ਪਰ ਕਹਿੰਦੇ ਜੇ ਇਹ ਬੰਦਿਆਂ ਨੇ ਤੇ ਆਪੋ ਆਪਣੇ ਕੰਮ ਕਰ ਲਏ, ਪਰ ਕਹਿੰਦੇ ਜੇ ਅਸੀਂ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ, ਆਪਣੇ ਆਪ ਨੂੰ ਵੱਡੇ ਕਹਾਉਂਦੇ ਰਹੇ, ਕਹਿੰਦੇ ਫਿਰ ਆ ਜਿਹੜਾ ਸਰੀਰ ਹੈ ਇਹ ਵੀ ਕਿਸੇ ਕੰਮ ਨਹੀਂ ਆਉਣਾ। ਇਹੋ ਤਨ ਵੇਚੀ ਵੈ ਕਰੇ ਜੇ ਕੋ ਲਏ ਵਿਕਾਏ, ਨਾਨਕ ਕੰਮ ਨ ਆਵੇ ਜਿਤ ਤਨ ਨਾਹੀ ਸੱਚਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।